ਇੱਕ ਨੌਜਵਾਨ ਆ ਗਿਆ, ਕਹਿੰਦਾ ਰਿਸ਼ੀ ਜੀ, ਪਰਮਾਤਮਾ ਦੇ ਉੱਤੇ ਭਰੋਸਾ ਮੇਰਾ ਨਹੀਂ ਰਿਹਾ। ਕਿਉਂ? ਕਿਸੇ ਕੋਲ ਕੁਛ ਹੈ, ਕਿਸੇ ਕੋਲ ਕੁਛ ਹੈ, ਮੇਰੇ ਕੋਲ ਕੁਛ ਵੀ ਨਹੀਂ, ਮੇਰੇ ਕੋਲ ਕੁਛ ਵੀ ਨਹੀਂ। ਯਾਗਵਲਕ ਕਹਿਣ ਲੱਗੇ, ਮੈਨੂੰ ਤੇਰੇ ਕੋਲ ਖਜ਼ਾਨਾ ਦਿਖਾਈ ਦਿੰਦਾ ਹੈ, ਖਜ਼ਾਨਾ। ਇਹ ਖਜ਼ਾਨੇ ਦੀ ਕਿਸੇ ਕਿਸੇ ਨੂੰ ਸਮਝ ਆਉਂਦੀ ਹੈ। ਇਕਬਾਲ ਕਹਿੰਦਾ, ਖਜ਼ਾਨਾ ਹੂੰ ਛੁਪਾਇਆ ਮੁਝਕੋ ਮੁਸ਼ਤੇ ਖਾਕ ਸਹਿਰਾ ਨੇ, ਕਿਸੀ ਕੋ ਕਿਆ ਖਬਰ ਹੈ ਕੌਣ ਹੂੰ ਮੈਂ ਕਿਸਕੀ ਦੌਲਤ ਹੂੰ। ਮੈਂ ਤੇ ਖਜ਼ਾਨਾ ਪਰ ਕੀ ਕਰਾਂ, ਮਿੱਟੀ ਦੇ ਦਬਿਆ ਪਿਆ ਹਾਂ। ਤੇ ਖਜ਼ਾਨਾ ਹੈ, ਮਿੱਟੀ ਦਾ ਪੁਤਲਾ ਇਹਨੇ ਦਬਾ ਕੇ ਰੱਖਿਆ ਹੋਇਆ ਸਭ ਕੁਝ। ਕੋਈ ਇੰਜ ਕਹਿ ਰਿਹਾ। ਯਾਗਵਲਕ ਕਹਿੰਦਾ, ਮੈਨੂੰ ਤੇਰੇ ਕੋਲ ਬੜਾ ਵੱਡਾ ਖਜ਼ਾਨਾ ਦਿਖਾਈ ਦਿੰਦਾ। ਉਹ ਨੌਜਵਾਨ ਕਹਿਣ ਲੱਗਾ, ਰਿਸ਼ੀ ਜੀ ਮੇਰੇ ਨਾਲ ਮਜ਼ਾਕ ਨਾ ਕਰੋ, ਮੈਂ ਦੁਖੀ ਹਾਂ, ਬਹੁਤ ਦੁਖੀ ਹਾਂ, ਔਰ ਮੈਂ ਰੱਬ ਤੋਂ ਇਨਕਾਰੀ ਹਾਂ, ਇਨਕਾਰੀ ਹਾਂ। ਮੈਨੂੰ ਉਸਨੇ ਕੁਛ ਨਹੀਂ ਦਿੱਤਾ, ਮੈਨੂੰ ਤੇਰੇ ਕੋਲ ਸਭ ਕੁਝ ਦਿਖਾਈ ਦੇ ਰਿਹਾ ਹੈ। ਅਗਰ ਉਹ ਤੂੰ ਵੇਚਣਾ ਚਾਹਵੇਂ ਤੇ ਮੈਂ ਮੂੰਹ ਮੰਗੀ ਕੀਮਤ ਤੈਨੂੰ ਦੇਣ ਨੂੰ ਤਿਆਰ ਹਾਂ। ਤੂੰ ਵੇਚਣਾ ਹੈ? ਮੇਰੇ ਕੋਲ ਸੋਨੇ ਦੀਆਂ ਅਸ਼ਰਫੀਆਂ ਬੜੀਆਂ ਨੇ, ਰਾਜੇ ਮਹਾਰਾਜੇ ਮੇਰੇ ਚੇਲੇ ਨੇ, ਥੈਲੀਆਂ ਦੀਆਂ ਥੈਲੀਆਂ ਭੇਟ ਕਰ ਜਾਂਦੇ ਨੇ, ਭਰਿਆ ਪਿਆ ਖਜ਼ਾਨਾ। ਦੱਸ, ਇਹ ਜਿਹੜੀਆਂ ਦੋ ਅੱਖਾਂ ਨੇ ਨਾ ਤੇਰੀਆਂ, ਚਲੋ ਮੈਨੂੰ ਦੋ ਨਹੀਂ ਚਾਹੀਦੀਆਂ, ਇੱਕ ਚਾਹੀਦੀ ਹੈ, ਮੈਂ ਤੇਰੀ ਇੱਕ ਅੱਖ ਕੱਢਣੀ ਹੈ। ਪਹਿਲੇ ਦੱਸ ਤੂੰ ਕਿਤਨੀਆਂ ਮੋਹਰਾਂ ਲੈਣੀਆਂ ਨੇ, ਦੱਸ। 10,000 ਮੋਹਰਾਂ ਲੈਣੀਆਂ ਨੇ, 20,000 ਮੋਹਰਾਂ ਲੈਣੀਆਂ ਨੇ? ਕਹਿੰਦਾ ਨਹੀਂ ਸੰਤ ਜੀ, ਮੈਂ ਅੱਖਾਂ ਤੇ ਵੇਚਣ ਨੂੰ ਤਿਆਰ ਨਹੀਂ, ਕਿਸੇ ਕੀਮਤ ਤੇ ਵੇਚਣ ਨੂੰ ਤਿਆਰ ਨਹੀਂ। ਅੱਛਾ, ਮੈਨੂੰ ਦੋ ਬਾਵਾਂ ਦੀ ਵੀ ਲੋੜ ਹੈ, ਚਾਹੀਦੀਆਂ ਨੇ। ਤੂੰ ਇਹ ਦੱਸ, ਇਹਨਾਂ ਦੋ ਹੱਥਾਂ ਦੇ ਕਿੰਨੇ ਲੱਖ ਮੋਹਰਾਂ ਲੈਣੀਆਂ ਨੇ, ਕਿਤਨੇ ਲੱਖ? ਨਹੀਂ ਸੰਤ ਜੀ, ਇੱਥੇ ਮੈਂ ਕਿਸੇ ਕੀਮਤ ਤੇ ਵੀ ਹੱਥ ਨਹੀਂ ਵੇਚਣੇ, ਆਪਣੇ ਹੱਥ ਕਿਸ ਤਰ੍ਹਾਂ ਦੇ ਦਿਆਂ? ਫਿਰ ਪਤਾ ਹੈ ਸੰਤ ਨੇ ਕੀ ਆਖਿਆ? ਮੈਂ ਪੂਰੀ ਗਾਗਰ ਅਸ਼ਰਫੀਆਂ ਦੀ ਭਰੀ ਹੋਈ ਤੈਨੂੰ ਦੇਣਾ, ਇਹ ਜ਼ਬਾਨ ਮੈਨੂੰ ਚਾਹੀਦੀ ਹੈ ਜਿਹੜੀ ਤੇਰੇ ਕੋਲ ਹੈ। ਉਹ ਕਹਿੰਦਾ ਸੰਤ ਜੀ, ਮੈਂ ਜ਼ਬਾਨ ਵੀ ਕਿਸੇ ਕੀਮਤ ਤੇ ਨਹੀਂ ਵੇਚਣੀ, ਕਿਸੇ ਕੀਮਤ ਤੇ ਨਹੀਂ ਵੇਚਣੀ।
ਅੱਛਾ, ਤੂੰ ਦੋ ਲੱਤਾਂ ਹੀ ਵੇਚ ਦੇ, ਇਹ ਗਾਗਰ ਲੈ ਜਾ ਮੋਰਾਂ ਦੇ, ਇਹ ਦੋ ਪੈਰ ਹੀ ਵੇਚ ਦੇ, ਇਹ ਮੈਨੂੰ ਚਾਹੀਦੇ ਨੇ। ਸੰਤ ਜੀ, ਇਹ ਤੇ ਮੈਂ ਕਿਸੇ ਕੀਮਤ ਤੇ ਵੀ ਵੇਚਣ ਨੂੰ ਤਿਆਰ ਨਹੀਂ। ਤੂੰ ਇੱਕ ਇੱਕ ਅੰਗ ਕਿਸੇ ਵੀ ਕੀਮਤ ਤੋਂ ਵੇਚਣ ਤੋਂ ਤਿਆਰ ਨਹੀਂ, ਤੇ ਤੂੰ ਇਹ ਕਹਿ ਰਿਹਾ ਮੇਰੇ ਕੋਲ ਕੁਛ ਵੀ ਨਹੀਂ, ਮੇਰੇ ਕੋਲ ਕੁਛ ਨਹੀਂ। ਇਹ ਜੋ ਬੇਸ਼ਕੀਮਤੀ ਅੰਗ ਨੇ, ਇਹਨਾਂ ਦੀ ਸਹੀ ਵਰਤੋਂ ਕਰ, ਪਰਮਾਤਮਾ ਤੇਰੀ ਝੋਲੀ ਭਰ ਦੇਗਾ, ਭਰ ਦੇ।
ਬੋਲੇ ਸੋ ਨਿਹਾਲ।
ਇਹਨਾਂ ਦੀ ਸਹੀ ਵਰਤੋਂ ਕਰ। ਉਸ ਦੀ ਦਾਤ ਤੋਂ ਖਾਲੀ ਕੋਈ ਨਹੀਂ। ਉਹਨੇ ਹੱਥ ਦਿੱਤੇ ਨੇ, ਪੈਰ ਦਿੱਤੇ ਨੇ, ਦਿਲ ਦਿੱਤਾ ਹੈ, ਦਿਮਾਗ ਦਿੱਤਾ ਹੈ, ਜ਼ਬਾਨ ਦਿੱਤੀ ਹੈ, ਕੰਨ ਦਿੱਤੀ ਹੈ, ਸਵਾਸ ਦਿੱਤੇ ਨੇ, ਰਹਿਣ ਨੂੰ ਧਰਤੀ ਦਿੱਤੀ ਹੈ, ਪੀਣ ਨੂੰ ਪਾਣੀ ਦਿੱਤਾ ਹੈ, ਜੀਣ ਨੂੰ ਸਵਾਸ ਪਵਨ ਦਿੱਤੀ ਹੈ। ਕੋਈ ਖਾਲੀ ਨਹੀਂ ਉਹਦੀ ਦਾਤ ਤੋਂ ਬਿਨਾਂ। ਉਹਨੇ ਸਾਰਿਆਂ ਦੀਆਂ ਝੋਲੀਆਂ ਦੇ ਸਭ ਕੁਝ ਪਾਇਆ ਹੋਇਆ। ਹਾਂਜੀ।